ਵਾਲਮੀਕੀ ਜੋ ਸੰਗਤਾਂ ਨੂੰ ਵਾਅਦਾ ਕੀਤਾ ਹੈ ਕਿ 27 ਤਰੀਕ ਨੂੰ ਜਿਹੜਾ ਪਾਵਨ ਵਾਲਮੀਕ ਤੀਰਥ ਦੇ ਉੱਤੇ ਝੰਡਾ ਚੜ੍ਹਨਾ ਵਾ, ਉਹ ਅੱਜ ਸੰਤਾਂ ਦੇ ਹੁਕਮ ਦੇ ਨਾਲ, ਸੰਤ ਸਮਾਜ ਦੇ ਹੁਕਮ ਦੇ ਨਾਲ ਚੜ੍ਹ ਗਿਆ ਵਾ। ਇਸ ਸ਼ੁਭ ਦਿਹਾੜੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ। ਜੈ ਵਾਲਮੀਕੀ, ਹਰ ਹਰ।
ਸਤਿਗੁਰ ਗਿਆਨ ਨਾਥ ਜੀ ਤੁਹਾਡੀ ਸੋਚ ਤੇ ਸੰਤਾਂ ਨੇ ਪਹਿਰਾ ਦਿੱਤਾ ਠੋਕ ਕੇ, ਜਿਹੜਾ 1932 ਵਿੱਚ ਉਹਨਾਂ ਨੇ ਲਾਲ ਰੰਗ ਦਾ ਝੰਡਾ ਤੀਰ ਕਮਾਨ ਵਾਲਾ ਲੈ ਕੇ ਆਏ ਸੀਗੇ। ਅੱਜ ਉਹਦੀ ਸ਼ੁਰੂਆਤ ਪਾਵਨ ਵਾਲਮੀਕੀ ਤੀਰਥ ਦੇ ਮੰਦਰ ਦੇ ਉੱਤੇ ਲਾਲ ਰੰਗ ਦਾ ਤੀਰ ਕਮਾਨ ਵਾਲਾ ਝੰਡਾ ਲਾਇਆ ਗਿਆ। ਸੰਗਤਾਂ ਨੇ ਰੱਜ ਕੇ ਖੁਸ਼ੀਆਂ ਮਨਾਈਆਂ, ਰੱਜ ਕੇ ਉਹਨਾਂ ਨੇ ਭੰਗੜੇ ਪਾਏ, ਲੱਡੂ ਵੰਡੇ। ਅਸੀਂ ਸਾਰਿਆਂ ਦਾ, ਪੁਲਿਸ ਪ੍ਰਸ਼ਾਸਨ ਦਾ, ਮਾਨਯੋਗ ਡੀਸੀ ਸਾਹਿਬ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸੰਗਤ ਦਾ ਇੰਨਾ ਜ਼ੋਰ ਸੀ ਕਿ ਸੰਗਤ ਨੇ ਆਪਣੇ ਜ਼ੋਰ ਦੇ ਨਾਲ ਹੀ ਖਿੱਚ ਕੇ ਲੈ ਗਈ ਤੇ ਉਹਨਾਂ ਨੇ ਤਿਰੰਗੇ ਝੰਡੇ ਨੂੰ। ਸਾਰੇ ਜਹਾਂ ਸੇ ਅੱਛਾ ਤਿਰੰਗਾ, ਆਪਣੇ ਲਾਲ ਝੰਡਾ ਹਮਾਰਾ, ਜਿਹਦੇ ਤੀਰ ਕਮਾਨ ਨਿਸ਼ਾਨ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਮੁੱਚੀ ਸਾਧ ਸੰਗਤ ਜੀ ਨੂੰ ਅੱਜ ਦੇ ਇਸ ਕੌਮੀ ਇਤਿਹਾਸਕ ਫੈਸਲੇ ਦੇ ਉੱਪਰ ਵਧਾਈ ਦਿੰਦਾ ਕਿ ਜੋ ਅੱਜ 27 ਅਕਤੂਬਰ ਦਾ ਦਿਨ ਸਾਡੇ ਵਾਲਮੀਕੀ ਸਮਾਜ ਦੇ ਅਲੱਗ-ਅਲੱਗ ਪੰਥ, ਅਲੱਗ-ਅਲੱਗ ਸੰਪਰਦਾਇ ਦੇ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਪਾਵਨ ਭਗਵਾਨ ਵਾਲਮੀਕੀ ਤੀਰਥ ਤੇ ਨਿਸ਼ਾਨ ਸਾਹਿਬ ਆ ਜਿਹੜਾ, ਉਹ ਕਿੱਦਾਂ ਦਾ ਹੋਣਾ ਚਾਹੀਦਾ, ਉਹਦੀ ਰੂਪ ਰੇਖਾ ਕਿੱਦਾਂ ਦੀ ਹੋਣੀ ਚਾਹੀਦੀ ਹੈ। ਤਾਂ 27 ਅਕਤੂਬਰ ਦਾ ਦਿਨ ਜਿਹੜਾ ਮੁਕੱਰਰ ਕੀਤਾ ਗਿਆ ਸੀ ਸਾਥੀਓ, 27 ਅਕਤੂਬਰ ਦਾ ਜਿਹੜਾ ਸੱਦਾ ਹੈ, ਪੂਰੇ ਵਿਸ਼ਵ ਦੇ ਵਿੱਚ ਵਸਣ ਵਾਲੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਦਿੱਤਾ ਗਿਆ ਸੀ ਕਿ ਭਗਵਾਨ ਵਾਲਮੀਕੀ ਤੀਰਥ ਤੇ ਪਹੁੰਚੋ। ਔਰ ਸੰਤ ਸਮਾਜ ਜਿਹੜਾ ਅਲੱਗ-ਅਲੱਗ ਸੰਪਰਦਾਇ ਨੂੰ ਰਿਪਰੈਜ਼ੈਂਟ ਕਰਦਾ ਹੈ, ਉਹ ਅੱਜ 27 ਅਕਤੂਬਰ ਨੂੰ ਸੰਤ ਸਮਾਜ ਪਹੁੰਚਿਆ ਪੂਰੇ ਭਾਰਤ ਦੇ ਵਿੱਚੋਂ। ਔਰ ਸੰਤ ਸਮਾਜ ਤੋਂ ਇਲਾਵਾ ਜਥੇਬੰਦੀਆਂ ਜਿਹੜੀਆਂ ਚੱਲਦੀਆਂ ਵਾਲਮੀਕੀ ਸਮਾਜ ਦੀਆਂ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ।
ਇਹੋ ਜਿਹੇ ਸ਼ੁਭ ਮੌਕੇ ਤੇ ਕੈਸਾ ਜਿਹਾ ਹੁੰਗਾਰਾ ਰਿਹਾ ਸੰਗਤ ਵੱਲੋਂ?
ਸੋ ਅੱਜ ਸੰਤਾਂ ਮਹਾਂਪੁਰਸ਼ਾਂ ਦੇ ਆਦੇਸ਼ ਦੇ ਮੁਤਾਬਕ ਪੂਰੇ ਉੱਤਰੀ ਭਾਰਤ ਦੇ ਵਿੱਚੋਂ ਵਾਲਮੀਕੀ ਸਮਾਜ ਪਹੁੰਚਿਆ। ਸੋ ਜਿੱਦਾਂ ਤੁਹਾਨੂੰ ਪਤਾ ਹੈ ਕਿ ਇਹ ਜੋ ਸਮਾਜ ਹੈ, ਮਿਹਨਤਕਸ਼ ਲੋਕ ਨੇ, ਸੋ ਝੋਨੇ ਦਾ ਸੀਜ਼ਨ ਚੱਲ ਰਿਹਾ, ਸੋ ਉਹ ਛੱਡ ਕੇ ਜਿਹੜਾ ਅੱਜ ਦੇ ਕੌਮੀ ਇਤਿਹਾਸਕ ਸਮਾਗਮ ਦੇ ਵਿੱਚ ਸਮੁੱਚੀ ਸਾਧ ਸੰਗਤ ਪਹੁੰਚੀ ਹੈ। ਸੋ ਅੱਜ ਜਿਹੜਾ ਹੈ ਪੂਰੇ ਭਾਰਤ ਦੇ ਨਾਥ ਸੰਪਰਦਾਇ, ਉਦਾਸੀਨ ਮਤ, ਗਿਰੀ ਸੰਪਰਦਾਇ, ਸ਼ਾਹ ਸੰਪਰਦਾਇ ਨਵਲ ਪੰਥ, ਉਹਨਾਂ ਸਾਰਿਆਂ ਮਹਾਂਪੁਰਸ਼ਾਂ ਦੇ ਵੱਲੋਂ ਅੱਜ ਜਿਹੜਾ ਹੈ ਇਤਿਹਾਸਕ ਫੈਸਲਾ ਲੈਂਦੇ ਹੋਏ ਨਿਸ਼ਾਨ ਸਾਹਿਬ ਜਿਹੜਾ ਭਗਵਾਨ ਵਾਲਮੀਕੀ ਤੀਰਥ ਦੇ ਉੱਪਰ ਝੁਲਾਇਆ ਗਿਆ। ਸੋ ਅੱਜ ਦੇ ਦਿਨ ਦੀ ਸਮੁੱਚੇ ਵਿਸ਼ਵ ਦੇ ਵਿੱਚ ਵਸਣ ਵਾਲੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਵਧਾਈ ਹੈ। ਸੋ ਉਮੀਦ ਕਰਦਾ ਕਿ ਜਿੰਨਾ ਸਮਾਜ ਪੂਰੇ ਵਿਸ਼ਵ ਦੇ ਅੰਦਰ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਨਾਮ ਲੇਵਾ ਸੰਗਤਾਂ ਜਿਹੜੀਆਂ ਬੈਠੀਆਂ ਨੇ, ਉਹ ਅੱਜ ਦੇ ਇਤਿਹਾਸਕ ਫੈਸਲੇ ਦੇ ਉੱਪਰ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਵੀ ਜਿਹੜੀ ਵਧਾਈ ਨੂੰ ਸਵੀਕਾਰ ਕਰਨਗੇ। ਸੋ ਦਾਸ ਦੇ ਵੱਲੋਂ ਵੀ ਅੱਜ ਦੀ ਕੌਮ ਦਾ ਜਿਹੜਾ ਕੌਮੀ ਨਿਸ਼ਾਨ ਸਾਹਿਬ ਜੀ ਦੀ ਪਹਿਚਾਨ ਸਾਡੇ ਭਗਵਾਨ ਵਾਲਮੀਕੀ ਤੀਰਥ ਨੂੰ ਆਜ਼ਾਦ ਕਰਵਾਉਣ ਵਾਲੇ ਮਹਾਂਪੁਰਸ਼ ਸਾਹਿਬੇ ਕਮਾਲ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਉਹਨਾਂ ਨੇ ਕਰਵਾਈ। ਸੋ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਦਰਸਾਏ ਹੋਏ ਮਾਰਗ ਤੇ ਸਮੁੱਚਾ ਸਮਾਜ ਚੱਲੂਗਾ ਤੇ ਸਮੁੱਚੇ ਸਮਾਜ ਨੂੰ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਸੰਤ ਗਿਰਧਾਰੀ ਨਾਥ ਜੀ, ਸੰਤ ਮਲਕੀਤ ਨਾਥ ਜੀ, ਸੰਤ ਸਤਿਗੁਰੂ ਕਰਮਨਾਥ ਜੀ, ਸੰਤ ਸੇਵਕਨਾਥ ਜੀ ਦੇ ਵੱਲੋਂ ਜਿਹੜੀ ਅੱਜ ਦੇ ਸ਼ੁਭ ਇਤਿਹਾਸਕ ਦਿਨ ਦੀਆਂ ਜਿਹੜੀਆਂ ਵਧਾਈਆਂ ਦਿੰਦੇ ਆ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ।
ਸਾਡੇ ਸੰਤ ਮਹਾਂਪੁਰਸ਼ ਜੋ ਕਿ ਸਾਰੇ ਭਾਰਤ ਤੋਂ ਆਏ ਹੋਏ ਨੇ ਔਰ ਜੋ ਕਿ ਤੁਹਾਨੂੰ ਗੱਬਰ ਸਾਹਿਬ ਦੱਸ ਰਹੇ ਨੇ 1932 ਦਾ, ਜੋ ਕਿ ਸੰਤ ਆਪਣੇ ਮਹਾਰਾਜ ਜੀ ਆਪਣੇ ਭਗਵਾਨ ਵਾਲਮੀਕੀ ਆਸ਼ਰਮ ਤੋਂ ਪੂਰੇ ਵਰਲਡ 'ਚ ਇੱਕੋ ਝੰਡਾ ਲਹਿਰਾਂਦਾ ਏ, ਲਾਲ ਝੰਡਾ। ਔਰ ਅੱਜ ਸੰਤਾਂ ਦੇ ਆਸ਼ੀਰਵਾਦ ਨਾਲ ਸੰਗਤਾਂ ਨੇ ਲਾਲ ਝੰਡਾ ਉੱਥੇ ਲਾਤਾ, ਨਿਸ਼ਾਨ ਸਾਹਿਬ ਲਾਤਾ। ਮੈਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਲੋਕਾਂ ਨੂੰ ਵਧਾਈ ਦਿੰਦਾ ਵਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੇਵਾਦਾਰ ਬਾਬਾ ਬਲਵੰਤ ਨਾਥ ਪਾਵਨ ਵਾਲਮੀਕ ਤੀਰਥ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦਾ ਸੇਵਾਦਾਰ। ਅੱਜ ਜੋ ਸੰਤ ਮਹਾਂਪੁਰਖਾਂ ਦੇ ਆਦੇਸ਼ਾਂ ਦੇ ਨਾਲ ਜਿਹੜਾ 27 ਤਰੀਕ ਨੂੰ ਬਹੁਤ ਵਿਸ਼ਾਲ ਇਕੱਠ ਹੋਇਆ, ਸੰਗਤਾਂ ਨੇ ਭਾਰੀ ਉਤਸ਼ਾਹ ਦੇ ਨਾਲ ਜਿਹੜਾ ਇਸ ਮੀਟਿੰਗ ਦੇ ਵਿੱਚ, ਇਸ ਏਜੰਡੇ ਦੇ ਵਿੱਚ ਜਿਹੜਾ ਭਾਗ ਲਿਆ। ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਜਿਹੜਾ ਯੁੱਗਾਂ ਤੋਂ ਲਾਲ ਰੰਗ ਦਾ ਨਿਸ਼ਾਨ ਜਿਹੜਾ ਚੱਲਦਾ ਆ, ਗੁਰੂ ਗਿਆਨਨਾਥ ਮਹਾਰਾਜ ਦੀ ਬਾਣੀ ਵਿੱਚ ਲਿਖਿਆ ਹੈ, ਲਾਲ ਰੰਗ ਸ਼ਕਤੀ ਦਾ, ਲਾਲ ਰੰਗ ਭਗਤੀ ਦਾ, ਲਾਲ ਰੰਗ ਕੌਮਾਂ 'ਚ ਲਿਆਉਂਦਾ ਇਨਕਲਾਬ ਵੀ। ਲਾਲ ਰੰਗ ਆਦੋ ਆਇਆ, ਆਦੋ ਤੇ ਜਗਾਦੋ ਆਇਆ। ਕੌਮ ਦੇ ਉਹ ਲੋਗੋ, ਕੁਛ ਲੋਕ ਆ ਜਿਹੜੇ ਇਹਨੂੰ ਖਰਾਬ ਕਰਦੇ ਆ, ਕੌਮ ਦੇ ਉਹ ਲੋਗੋ, ਇਹਨੂੰ ਕਰੋ ਨਾ ਖਰਾਬ ਜੀ। ਲਾਲ ਰੰਗ ਸ਼ਕਤੀ ਦਾ, ਲਾਲ ਰੰਗ ਭਗਤੀ ਦਾ, ਲਾਲ ਰੰਗ ਕੌਮਾਂ 'ਚ ਲਿਆਉਂਦਾ ਇਨਕਲਾਬ ਦੀ। ਗੁਰੂ ਗਿਆਨਨਾਥ ਮਹਾਰਾਜ ਜਿਹੜੇ ਸਾਡੇ ਦਾਦਾ ਗੁਰੂ ਜੀ ਹੋਏ ਆ ਔਰ ਮੇਰੇ ਗੁਰੂ ਸਾਹਿਬ ਸਤਿਗੁਰੂ ਹਰੀਨਾਥ ਮਹਾਰਾਜ ਜੀ, ਜਿਨ੍ਹਾਂ ਨੇ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਦੇ ਦਰਬਾਰ ਤੇ 50 ਸਾਲ ਸੇਵਾ ਕੀਤੀ। ਉਸ ਤੋਂ ਬਾਅਦ 1993 ਦੇ ਵਿੱਚ ਜਿਹੜਾ ਇਹ ਪਾਵਨ ਵਾਲਮੀਕ ਧੂਰਾਂ ਸਾਹਿਬ ਦਾ ਜਿਹੜਾ ਇਹ ਪੰਡਤਾਂ ਦੇ ਕੋਲੇ, ਬ੍ਰਾਹਮਣਾਂ ਕੋਲੇ ਕਬਜ਼ਾ ਸੀ, ਇਹ 1993 ਦੇ ਵਿੱਚ ਕਬਜ਼ਾ ਮਿਲਿਆ, ਜਿਹਦੇ ਪਹਿਲੇ ਗੱਦੀ ਨਸ਼ੀਨ ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਜੀ ਹੋਏ। ਉਹਨਾਂ 1997 ਦੇ ਵਿੱਚ ਜਿਹੜੇ ਬ੍ਰਹਮਲੀਨ ਹੋ ਗਏ ਸੀ। ਉਹਨਾਂ ਤੋਂ ਬਾਅਦ ਜਿਹੜੇ ਸੰਤ ਮਹਾਰਾਜ ਸਤਿਗੁਰੂ ਮਲਕੀਤ ਨਾਥ ਜੀ ਇਹ ਕਾਰ ਸੇਵਾ ਨਿਭਾ ਰਹੇ ਆ, ਮੌਜੂਦਾ ਗੱਦੀ ਤੇ ਬਿਰਾਜਮਾਨ ਹੈ। ਔਰ ਸੰਗਤਾਂ ਨੂੰ ਮੈਂ ਅਪੀਲ ਕਰਦਾ ਕਿ ਅੱਜ ਦਾ ਜਿਹੜਾ ਦਿਨ ਆ 27 ਤਰੀਕ ਦਾ, ਤੇ ਇਹ ਯਾਦ ਰੱਖਣਾ ਮਨਾਂ ਦੇ ਵਿੱਚ। ਔਰ ਅੱਜ ਜਿਹੜੇ ਦੀਪਮਾਲਾ ਵੀ ਹੋਣੀ ਚਾਹੀਦੀ ਘਰਾਂ ਦੇ ਵਿੱਚ, ਔਰ ਲਾਲ ਰੰਗ ਦੇ ਨਿਸ਼ਾਨ ਤੀਰ ਕਮਾਨ ਵਾਲੇ ਜਿਹੜੇ ਵੀ ਗੁਰੂ ਗਿਆਨਨਾਥ ਮਹਾਰਾਜ ਨੂੰ ਪਿਆਰ ਕਰਨ ਵਾਲੇ ਆ, ਵਾਲਮੀਕ ਤੀਰਥ ਨੂੰ ਪਿਆਰ ਕਰਨ ਵਾਲੇ ਆ, ਉਹ ਸਾਰਿਆਂ ਨੂੰ ਬੇਨਤੀ ਕਿ ਆਪੋ ਆਪਣੇ ਘਰਾਂ 'ਚ ਦੀਪਮਾਲਾ ਕਰੋ, ਆਤਿਸ਼ਬਾਜ਼ੀ ਕਰੋ ਔਰ ਲਾਲ ਰੰਗ ਦੇ ਝੰਡੇ ਚੜਾਓ। ਔਰ ਸਾਰੀਆਂ ਦੇਸ਼ਾਂ ਵਿਦੇਸ਼ਾਂ 'ਚ ਵੱਸਦੀਆਂ ਸੰਗਤਾਂ ਨੂੰ ਔਰ ਨਗਰਾਂ ਨਗਰਾਂ ਦੀਆਂ ਸੰਗਤਾਂ ਨੂੰ ਜਿੱਥੋਂ ਚੱਲ ਕੇ ਆਏ ਆ, ਕਦਮ ਕਦਮ ਉਹਨਾਂ ਦਾ ਮਹਾਰਾਜ ਲੇਖੇ ਲਾਵੇ ਔਰ ਦਿਨ ਦੁੱਗਣੀ ਰਾਤ ਚੌਗੁਣੀ ਕਰੇ। ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ। ਹਾਂਜੀ।